ਬਾਅਦ ਗੁੱਡੀਆਂ ਪੰਜ ਬੱਚੇ ਹੋਏ ਜੀ। ਪਹਿਲਾਂ ਦੋ ਮੁੰਡੇ ਹੋਏ ਸੀ, ਇੱਕ ਚੌਦਾਂ ਸਾਲ ਦਾ, ਉਹ ਦੋਨੇ ਗੁਜ਼ਰ ਗਏ।
ਗੁਜ਼ਰ ਗਏ ਸੀ। ਕਿੰਨੇ ਚਿਰ ਤੋਂ ਪਾਠ ਕਰਦੇ ਆਉਂਦੇ ਹੋ ਡਿਊਟੀ?
ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ, ਇਕਾਨਵੇਂ ਬਾਨਵੇਂ ਦਾ ਮੈਂ ਤਾਂ ਪਾਠ ਕਰਦਾ ਕਰਦਾ ਨਹੀਂ ਕੋਈ ਮੂੰਹ ਸਿਰ ਬਣਿਆ, ਲੈਟਰਿਨ ਬਾਥਰੂਮ ਆ ਉਹ ਨਹੀਂ, ਦਵਾਈ ਬੂਟੀ ਇੰਨੇ ਔਖੇ ਹੋਏ ਬੈਠੇ ਬਈ।
ਸਾਰੇ ਸਾਗ ਸਕੀਰੀਆਂ ਵਾਲੇ ਵੀ ਮੁੱਖ ਮੁੜ ਗਏ ਜੀ, ਕੋਈ ਆਉਂਦਾ ਨਹੀਂ। ਬਹੁਤ ਔਖਾ ਜੀ, ਢਿੱਡ ਵੀ ਖਾਲੀ, ਘਰ ਵੀ ਖਾਲੀ, ਬੈਠੇ ਦੋਨੇ ਜੀ ਤੜਫੀ ਜਾਂਦੇ ਹਾਂ।
ਪਾਠੀ ਸਿੰਘਾਂ ਦੇ ਹਾਲਾਤਾਂ ਬਾਰੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਬਾਬਾ ਜੀ ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਹਨ। ਪਿਛਲੇ ਬੱਤੀ ਤੇਤੀ ਸਾਲਾਂ ਤੋਂ ਪਾਠੀ ਸਿੰਘ ਹਨ, ਪਰ ਕਿਤੇ ਪੱਕੀ ਡਿਊਟੀ ਨਹੀਂ। ਹੁਣ ਵਿਚਾਰੇ ਨਰੇਗਾ 'ਚ ਡਿਊਟੀ ਕਰਨ ਲਈ ਮਜਬੂਰ ਹਨ। ਬਾਬਾ ਜੀ ਦੇ ਬੇਟੇ ਵੀ ਸੀ, ਕੋਈ ਚੌਦਾਂ ਸਾਲ ਦਾ ਤੇ ਕੋਈ ਪੰਜ ਸਾਲ ਦਾ, ਰੱਬ ਨੂੰ ਪਿਆਰੇ ਹੋ ਗਏ। ਦੋ ਬੇਟੀਆਂ ਉਹ ਕਲੱਬ ਵਾਲੇ ਵੀਰਾਂ ਵੱਲੋਂ ਵਿਆਹ ਦਿੱਤੀਆਂ ਗਈਆਂ। ਪਰ ਬਾਬਾ ਜੀ ਦੀ ਹਾਲਤ ਇਹੋ ਜਿਹੀ ਹੈ ਕਿ ਉਹਨਾਂ ਕੋਲੇ ਦਵਾਈ ਲੈਣ ਨੂੰ ਵੀ ਪੈਸੇ ਹੈ ਨਹੀਂ। ਗੋਡੇ ਦੁਖਦੇ ਆ, ਕੰਮ ਨਹੀਂ ਹੁੰਦਾ, ਪਰ ਫਿਰ ਵੀ ਨਰੇਗਾ 'ਚ ਜਾ ਕੇ ਦਿਹਾੜੀ ਲਾ ਕੇ ਆਉਂਦੇ ਆ। ਘਰ ਵਾਲੀ ਬਿਮਾਰ ਰਹਿੰਦੀ ਆ, ਉਹਦੇ ਪਿੱਤੇ ਦਾ ਆਪਰੇਸ਼ਨ ਹੋਇਆ, ਉਹਦੀਆਂ ਅੱਖਾਂ ਦਾ ਆਪਰੇਸ਼ਨ ਹੋਇਆ। ਗੋਡੇ ਦੁਖਦੇ ਹੋਣ ਕਰਕੇ ਇਹਨਾਂ ਤੋਂ ਕੋਈ ਕੰਮ ਨਹੀਂ ਹੁੰਦਾ। ਫਲੱਸ਼ ਦੇ ਵਿੱਚ ਵੀ ਇਹਨਾਂ ਨੇ ਕੁਰਸੀ ਰੱਖੀ ਹੋਈ ਹੈ, ਬੈਠਣਾ ਔਖਾ। ਨਾ ਫਲੱਸ਼ ਨੂੰ ਦਰਵਾਜ਼ੇ ਆ, ਨਾ ਬਾਥਰੂਮ ਨੂੰ। ਇਹਨਾਂ ਕੋਲੇ ਰਸੋਈ ਵੀ ਚੱਜ ਦੀ ਨਹੀਂ। ਰਹਿਣ ਵਾਸਤੇ ਇੱਕੋ ਕਮਰਾ, ਉਹਦੀ ਵੀ ਹਾਲਤ ਬਹੁਤ ਮਾੜੀ ਹੈ। ਸਾਡੇ ਗੁਰੂ ਦੇ ਵਜ਼ੀਰ ਸਾਰੀ ਉਮਰ ਗੁਰੂ ਸਾਹਿਬ ਦੇ ਨੇੜੇ ਰਹਿੰਦੇ ਆ। ਅਸੀਂ ਆਪ ਸਭ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਜੇ ਕੋਈ ਵੀ ਵੀਰ ਜਾਂ ਭੈਣ ਬਾਬਾ ਜੀ ਦੇ ਘਰ ਦੀ ਹਾਲਤ ਸੁਧਾਰਨ ਵਿੱਚ ਇਹਨਾਂ ਲਈ ਇੱਕ ਕਮਰਾ ਬਣਾਉਣ, ਇਹਨਾਂ ਲਈ ਫਲੱਸ਼ ਬਾਥਰੂਮ ਅਤੇ ਰਸੋਈ ਦੇ ਪ੍ਰਬੰਧ ਵਿੱਚ ਇਹਨਾਂ ਦੀ ਕੋਈ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।